ਲੁਧਿਆਣਾ ਤੋਂ ਬਾਅਦ ਜਿਮਨੀ ਚੋਣ ਜਿਹੜੀ ਹੈ ਉਹ ਤਰਨਤਾਰਨ ਦੇ ਵਿੱਚ ਵੀ ਹੋਵੇਗੀ ਅਤੇ ਜਿਹੜੇ ਨਤੀਜੇ ਨੇ ਉਹ ਫਸਵੀਂ ਟੱਕਰ ਤੋਂ ਬਾਅਦ ਸਾਹਮਣੇ ਆਉਣਗੇ, ਇਸ ਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਜਿੱਥੇ ਆਜ਼ਾਦ ਉਮੀਦਵਾਰਾਂ ਵੀ ਕਮਰ ਕੱਸੇ ਕੱਸੇ ਆ, ਉੱਥੇ ਭਾਜਪਾ ਨੇ ਵੀ ਲੁਧਿਆਣਾ ਦੇ ਵਿੱਚ ਹੈਰਾਨੀਜਨਕ ਜਿਹੜੀਆਂ ਇਸ ਵਾਰ ਵੋਟਾਂ ਖੜੀਆਂ ਸੀਗੀਆਂ। ਜੀ ਹਾਂ, 2022 ਤੋਂ ਬਾਅਦ ਇਹ ਦੂਸਰੀ ਵਾਰ ਵੇਖਣ ਨੂੰ ਮਿਲਿਆ ਕਿ ਭਾਰਤੀ ਜਨਤਾ ਪਾਰਟੀ ਨੂੰ ਵੀ ਲੋਕਾਂ ਨੇ ਵੋਟ ਅਤੇ ਸਪੋਰਟ ਕੀਤੀ, ਜਿਸ ਦੇ ਵਿੱਚ ਲੁਧਿਆਣਾ ਦੇ ਵਿੱਚ ਵੀ ਵੱਡੀ ਮਾਤਰਾ ਦੇ ਵਿੱਚ ਵੋਟਾਂ ਜਿਹੜੀਆਂ ਨੇ ਉਹ ਭਾਜਪਾ ਦੇ ਹੱਕ ਵਿੱਚ ਭੁਗਤੀਆਂ। ਅਤੇ ਜਿਮਣੀ ਚੋਣ ਜਿਹੜੀ ਤਰਨਤਾਰਨ ਦੇ ਵਿੱਚ ਆਉਣ ਵਾਲੀ ਹੈ, ਬੀਜੇਪੀ ਵੀ ਜਿਹੜੀ ਹੈ ਉਹ ਪੂਰੀ ਐਕਟਿਵ ਨਜ਼ਰ ਆ ਰਹੀ ਹੈ ਅਤੇ ਕਿਤੇ ਨਾ ਕਿਤੇ ਮੁਕਾਬਲਾ ਫਸਵਾਂ ਰਹਿਣ ਵਾਲਾ। ਪਰ ਜਦੋਂ ਜਿਮਣੀ ਚੋਣ ਦਾ ਐਲਾਨ ਹੋਵੇਗਾ ਜਾਂ ਜਿਮਣੀ ਚੋਣ ਹੋਵੇਗੀ, ਬੇਸ਼ੱਕ ਸਰਕਾਰੀ ਤੰਤਰ ਜਿਹੜਾ ਸੱਤਾ ਧਿਰ ਦੇ ਕੋਲ ਹੈ, ਲੇਕਿਨ ਬਟਨ ਜਿਹੜਾ ਹੈ ਉਹ ਲੋਕਾਂ ਨੇ ਦਬਾਉਣਾ। ਤਾਂ ਭਾਜਪਾ ਦੇ ਸੀਨੀਅਰ ਆਗੂ ਗੁਰਮੁਖ ਸਿੰਘ ਬਲੇਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਕਿਵੇਂ ਵੇਖਦੇ ਨੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਬਹੁਤ।
ਮੈਂ ਨਾ ਤੁਹਾਡਾ ਵੀ, ਮੇਰੇ ਭਰਾ ਜੇ ਤੁਸੀਂ ਛੋਟੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਇਸ ਘੜੀ ਦੇ ਵਿੱਚ ਸਭ ਤੋਂ ਪਹਿਲਾਂ ਦੁੱਖ ਦੀ ਇਸ ਘੜੀ ਦੇ ਵਿੱਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਰੱਖਦੇ ਹੋਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੀ ਜਿਹੜਾ ਹੈ ਤੁਹਾਡੇ ਵਿਚਾਰ ਰਹਿਣਗੇ, ਕੀ ਕਹਿਣਾ ਚਾਹੋਗੇ?
ਮੈਂ ਇਹ ਗੱਲ ਚਾਹੁੰਦਾ ਕਿ ਵੇਖੋ, ਲੋਕ ਬੜੇ ਉਤਸ਼ਾਹ ਨਾਲ ਬੰਦੇ ਆਪਣੇ ਕੈਂਡੀਡੇਟ ਜਾਂ ਐਮਐਲਏ ਚੁਣਦੇ ਆ।
ਜੀ ਜੀ ਜੀ।
ਔਰ ਉਹਨਾਂ ਨੂੰ ਇਹੀ ਉਮੀਦ ਹੁੰਦੀ ਕਿ ਅਸੀਂ 5 ਸਾਲ ਕੰਮ ਲਵਾਂਗੇ। ਜੀ। ਔਰ ਐਮਐਲਏ ਸਾਹਿਬ ਹਲਕੇ ਦਾ ਵਿਕਾਸ ਕਰਨਗੇ। ਜੀ। ਪਰ ਜੋ ਇਹ ਟ੍ਰੈਜਡੀ ਹੋਈ ਹੈ, ਜੀ, ਮੈਂ ਇਹ 'ਤੇ ਬਹੁਤ ਦੁੱਖ ਮਹਿਸੂਸ ਕਰਦਾ ਕਿ ਇਹੋ ਜਿਹਾ ਕੰਮ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਸੋਹਲ ਸਾਹਿਬ ਇੱਕ ਸ਼ਰੀਫ ਇਨਸਾਨ ਸੀ। ਮੈਂ ਇਸ ਪਰਿਵਾਰ ਨਾਲ ਹਮਦਰਦੀ ਵੀ ਰੱਖਦਾ ਔਰ ਇਸ ਗੱਲ ਦਾ ਮਹਿਸੂਸ ਕਰਦਾ ਕਿ ਆਪਣੀ ਪਾਰਟੀ ਵੱਲੋਂ ਵੀ, ਵੀ ਬਹੁਤ ਹੀ ਮਾੜੀ ਗੱਲ ਹੋਈ, ਇਹ ਨਹੀਂ ਸੀ ਹੋਣਾ ਚਾਹੀਦਾ।
ਜਿਹੜੀ ਜਿਮਣੀ ਚੋਣ ਹੈ ਲੁਧਿਆਣੇ ਦੇ ਵਿੱਚ ਵੀ ਇਸ ਵਾਰ ਬੀਜੇਪੀ ਜਿਹੜੀ, ਹੁਣ ਜਿਮਣੀ ਚੋਣ ਜਿਹੜੀ ਤਰਨਤਾਰਨ ਤੇ ਲੁਧਿਆਣੇ ਦਾ
ਫਰਕ ਕੋਈ ਨਹੀਂ ਹੁੰਦਾ।
ਜੀ ਜੀ।
ਫਰਕ ਹੁੰਦਾ ਕੈਂਡੀਡੇਟ ਤੇ।
ਕਿਆ ਬਾਤ ਹੈ ਜੀ।
ਉਹਦਾ ਕਾਰਨ ਇਹ ਆ ਕਿ ਜੇ ਪਾਰਟੀ
ਜੀ
ਬੜਾ ਸੋਚ ਸਮਝ ਕੇ ਫੈਸਲਾ ਕਰਦੀ ਹੈ ਵੀ ਲੋਕ ਕੀ ਚਾਹੁੰਦੇ ਆ, ਲੋਕ ਕਿਹਨੂੰ ਚਾਹੁੰਦੇ ਆ, ਇਹ ਸੋਚ ਕੇ ਫੈਸਲਾ ਹੁੰਦਾ ਤਾਂ ਮੈਂ ਵਾਅਦਾ ਕਰਦਾ ਕਿ ਸਭ ਵਰਕਰ ਦਿਲੋਂ ਮਿਹਨਤ ਕਰਨਗੇ।
ਜੀ ਜੀ ਜੀ।
ਔਰ ਜਦੋਂ ਤੁਸੀਂ ਕਿਸੇ ਨੂੰ ਕਿਸੇ ਦੇ ਉੱਤੇ ਫੜ ਕੇ ਥੋਪ ਦਿੰਦੇ ਹੋ ਵੀ ਤੁਹਾਡਾ ਆਹ ਕੈਂਡੀਡੇਟ ਹੈ, ਤੁਸੀਂ ਇਹਨੂੰ ਵੋਟਾਂ ਪਾਓ ਜੀ, ਇਹਨੂੰ ਟਿਕਟ ਮਿਲ ਗਈ ਆ, ਤੇ ਫਿਰ ਉਹਨੂੰ ਵੋਟਾਂ ਉਨੀਆਂ ਕੁ ਪੈਂਦੀਆਂ ਜਿੰਨੀਆਂ ਕੁ ਭੈਣ ਭਰਾ ਪਾਉਂਦੇ ਆ।
ਵਰਕਰਾਂ ਦੇ ਹਿਸਾਬ ਨਾਲ, ਲੋਕਾਂ ਦੇ ਹਿਸਾਬ ਨਾਲ ਕੈਂਡੀਡੇਟ ਹੋਣਾ ਕਿਹੋ ਜਿਹਾ ਚਾਹੀਦਾ?
ਵੇਖੋ ਜੀ, ਲੋਕ ਤਰਨਤਾਰਨ ਦੇ, ਮੈਂ ਇੱਥੇ ਹੀ ਜੰਮਿਆ ਪਲਿਆ।
ਜੀ।
ਅੱਜ ਮੈਂ ਵੀ 30-35 ਸਾਲ ਹੋ ਗਏ ਮੈਨੂੰ ਇਸ ਲਾਈਨ ਦੇ ਵਿੱਚ।
ਜੀ ਜੀ।
ਲੋਕ ਚਾਹੁੰਦੇ ਆ ਕਿ ਬੰਦਾ ਲੋਕਲ ਹੋਵੇ।
ਜੀ।
ਇੱਥੋਂ ਦਾ ਜੰਮਿਆ ਪਲਿਆ ਹੋਵੇ, ਜੇ ਤਰਨਤਾਰਨ ਹਲਕੇ ਦਾ, ਤਰਨਤਾਰਨ ਹਲਕੇ ਦਾ ਹੀ ਜੰਮਿਆ ਹੋਵੇ ਤੇ ਇੱਥੋਂ ਦਾ ਰਹਿਣ ਵਾਲਾ ਹੋਵੇ।
ਜੀ।
ਉੱਥੋਂ ਦਾ ਵਸਨੀਕ ਹੋਵੇ।
ਲੋਕ ਇਹ ਚਾਹੁੰਦੇ ਨੇ, ਹੋਰ ਕੁਝ ਨਹੀਂ ਚਾਹੁੰਦੇ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਲੁਧਿਆਣੇ ਦੇ ਵਿੱਚ ਭਾਜਪਾ ਨੇ ਚੰਗੀ ਵੋਟ ਜਿਹੜੀ ਹੈ ਉਹ ਖੜੀ ਹੈ। 2022 ਦੇ ਵਿੱਚ ਵੀ ਭਾਜਪਾ ਨੂੰ ਵੋਟ ਪਈ ਸੀ। 27 ਤੋਂ ਪਹਿਲਾਂ ਇੱਕ ਇਹ ਕਹਿ ਸਕਦੇ ਹਾਂ ਕਿ ਨਾਕਆਊਟ ਮੈਚ ਮਿਲਿਆ ਸਾਰੀਆਂ ਪਾਰਟੀਆਂ ਨੂੰ। ਕਿਹੋ ਜਿਹੇ ਨਤੀਜੇ ਰਹਿ ਸਕਦੇ ਨੇ? ਲੋਕਾਂ ਦਾ ਮਨਾਮੋਹੀ ਭਾਰਤੀ ਜਨਤਾ ਪਾਰਟੀ ਨਾਲ ਕਿਹੋ ਜਿਹਾ ਰਵੱਈਆ, ਕਿਹੋ ਜਿਹਾ ਪਿਆਰ ਵੇਖਣ ਨੂੰ ਮਿਲ ਰਿਹਾ? ਕਿਉਂਕਿ ਤੁਸੀਂ ਪਿੰਡਾਂ 'ਚ ਵੀ ਜਾਂਦੇ ਹੋ, ਖੇਮਕਰਨ ਨਹੀਂ ਬਲਕਿ ਹੋਰ ਹਲਕਿਆਂ ਦੇ ਪਿੰਡਾਂ ਦੇ ਵਿੱਚ ਵੀ ਜਦੋਂ ਡਿਊਟੀ ਲੱਗਦੀ ਪਾਰਟੀ ਵੱਲੋਂ ਤੁਹਾਨੂੰ ਜਾਣਾ ਪੈਂਦਾ, ਕੀ ਕਹਿਣਾ ਚਾਹੋਗੇ?
ਮੈਂ ਇੰਨੀ ਗੱਲ ਕਹੂੰਗਾ ਕਿ ਵੇਖੋ, ਜਿੰਨਾ ਚਿਰ ਜ਼ਿੰਮੇਵਾਰ ਬੰਦੇ ਕਿਸੇ ਪਾਰਟੀ ਨਾਲ ਨਹੀਂ ਚੱਲਦੇ, ਓਨਾ ਚਿਰ ਪਾਰਟੀ ਪ੍ਰਫੁੱਲਤ ਨਹੀਂ ਹੋ ਸਕਦੀ। ਕਿਉਂਕਿ ਪਿੰਡ ਦੇ ਵਿੱਚ ਜਿਹੜੇ ਬੰਦੇ ਅੱਗੇ ਅਗਵਾਈ ਕਰ ਰਹੇ ਹੁੰਦੇ ਆ, ਭਾਵੇਂ ਉਹ ਪੰਜ ਹੋਣ, ਭਾਵੇਂ 10 ਹੋਣ, ਉਹਨਾਂ ਦੇ ਵਿੱਚੋਂ ਹੀ ਦੋ ਚੌਂ ਨੇ ਅੱਗੇ ਲੱਗ ਕੇ ਕਿਸੇ ਪਾਰਟੀ ਦੀ ਬਾਂਹ ਫੜਨੀ ਹੁੰਦੀ ਹੈ। ਕਿਉਂਕਿ ਜਿਹੜੇ ਭੈਣ ਭਰਾ ਲੋਕਲ ਆ, ਮਾਤੜ ਆ, ਭਾਵੇਂ ਉਹ ਕਿਸੇ ਬਰਾਦਰੀ ਨਾਲ ਸੰਬੰਧਿਤ ਆ, ਕਿਉਂਕਿ ਉਹਨਾਂ ਲੋਕਲ ਜਿਹੜਾ ਬੰਦਾ ਰਹਿੰਦਾ, ਉਹਦੇ ਨਾਲ ਮਿਲਣਾ ਗਿਲਣਾ ਹੁੰਦਾ, ਉਹਦੇ ਕੋਲ ਆਪਦੀਆਂ ਕਈ ਉਹਨਾਂ ਦੇ ਆਪਸੀ ਸਾਂਝਾਂ ਹੁੰਦੀਆਂ। ਇਸ ਕਰਕੇ ਉਹਨਾਂ ਨੇ ਉਹਨਾਂ ਨਾਲ ਚੱਲਣਾ ਹੁੰਦਾ। ਇਹ ਬੜਾ ਜ਼ਰੂਰੀ ਆ ਕਿ ਸਾਨੂੰ, ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕਾ ਕਿ ਲੁਧਿਆਣਾ ਇੱਕ ਸ਼ਹਿਰੀ ਕਸਬਾ ਸੀ, ਉੱਥੇ ਪਿੰਡਾਂ ਵਾਂਗੂ ਧੜੇ ਨਹੀਂ ਸੀ। ਉੱਥੇ ਇੱਕ ਹੋਰ ਸਿਸਟਮ ਸੀ। ਪਿੰਡਾਂ ਦਾ ਸਿਸਟਮ ਜਿਹੜਾ ਬੜਾ ਅਲੱਗ ਆ, ਇੱਥੇ ਧੜੇਬਾਜ਼ੀ ਆ। ਕੋਈ ਸ਼ੁਰੂ ਤੋਂ ਰਵਾਇਤ ਤੋਂ ਤੁਰੀਆਂ ਆਉਂਦੀਆਂ, ਉਹ ਪਰਿਵਾਰਾਂ ਦੀਆਂ ਲਾ ਲਓ, ਉਹ ਇੱਕ ਧੜੇ ਤੁਰੇ ਆਉਂਦੇ ਆ, ਲੋਕ ਉਹਦੇ ਨਾਲ ਬੱਝੇ ਆ। ਮੈਂ ਤੁਹਾਨੂੰ ਆਪਦੀ ਉਦਾਹਰਨ ਦਿੰਦਾ, ਮੇਰੇ ਫਾਦਰ 1970 ਚ ਪਹਿਲੀ ਵਾਰ ਸਰਪੰਚ ਬਣੇ, ਅੱਜ ਤੱਕ ਉਹ ਧੜਾ ਮੇਰੇ ਨਾਲ ਚੱਲ ਰਿਹਾ। ਉਹ ਲੋਕ ਸਾਰੇ ਮੇਰੇ ਨਾਲ ਨੇ। ਮੈਂ ਹੁਣ ਕਹਾਂ, ਹੁਣ ਇੱਥੇ ਮੇਰੇ ਘਰ ਆ ਜਾਣਗੇ। ਇਹ ਧੜੇ ਐਵੇਂ ਨਹੀਂ ਬਣਦੇ, ਇਹਨਾਂ ਵਾਸਤੇ ਅੱਗੇ ਲੱਗ ਕੇ ਖਲੋਣਾ ਪੈਂਦਾ ਹੈ। ਜੇ ਸਿਆਸਤ ਕਰਨੀ ਹੈ ਤੇ ਆਪਦਾ ਦਰਵਾਜ਼ਾ 24 ਘੰਟੇ ਖੁੱਲ੍ਹਾ ਰੱਖਣਾ ਪੈਂਦਾ ਹੈ। ਕੋਈ ਭੈਣ ਭਰਾ ਰਾਤ ਨੂੰ ਆਵਾਜ਼ ਮਾਰੇ ਤੇ ਰਾਤ ਨੂੰ ਬੂਹਾ ਖੋਲ੍ਹ ਕੇ ਉਹਦੀ ਗੱਲ ਸੁਣਨੀ ਪੈਂਦੀ ਹੈ। ਇਸ ਕਰਕੇ ਲੋਕ ਇਹ ਕੁਛ ਚਾਹੁੰਦੇ ਨੇ, ਲੋਕਲ ਬੰਦਾ, ਕਿ ਲੋਕਲ ਕੈਂਡੀਡੇਟ ਹੋਵੇ, ਜਿਹੜਾ ਅਸੀਂ ਕੱਲ੍ਹ ਨੂੰ ਤਰਨ ਤਾਰਨ ਜਾ ਕੇ ਉਹਨੂੰ ਮਿਲ ਸਕੀਏ, ਆਪਦਾ ਕੰਮ ਕਰਾ ਸਕੀਏ। ਤੇ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬੜਾ ਯਾਨੀ ਕਿ ਡਿਪੈਂਡ ਕਰਦੀਆਂ ਨੇ ਇੱਕ ਕੈਂਡੀਡੇਟ ਉੱਤੇ।
ਜੀ। ਸਰਹੱਦੀ ਏਰੀਏ ਨੇ ਮਾਰਾਂ ਕੀ ਕੀ ਝੱਲੀਆਂ ਨੇ, ਜੋ ਕਿ ਸ਼ੁਰੂ ਤੋਂ ਸਰਹੱਦੀ ਏਰੀਆ ਝੱਲਦਾ ਆ ਰਿਹਾ ਡਿਵੈਲਪਮੈਂਟ ਪੱਖੋਂ, ਕਿਹੋ ਜਿਹੀ ਸਰਕਾਰ ਜਿਹੜੀ ਇੱਥੇ ਬਣਨੀ ਚਾਹੀਦੀ ਆ? ਹੁਣ ਬੀਜੇਪੀ ਤਾਂ ਚਲੋ ਕਹਿੰਦੀ ਆ ਕਿ ਡਬਲ ਇੰਜਨ ਦੀ ਬਣਨੀ ਚਾਹੀਦੀ ਆ, ਕਿ ਉੱਪਰ ਵੀ ਤੇ ਪੰਜਾਬ 'ਚ ਵੀ ਕੰਮ ਜਿਹੜੇ ਆ ਉਹ ਲੋਕਾਂ ਦੇ ਹੋਣ। ਕਿਵੇਂ ਵੇਖਦੇ ਹੋ ਜੋ ਵੀ ਕੋਈ ਵੀ ਸਰਕਾਰ ਬਣਦੀ ਹੈ ਤੇ ਸਰਹੱਦੀ ਏਰੀਆ, ਸਰਹੱਦੀ ਜ਼ਿਲ੍ਹਾ ਆਪਣਾ, ਇੱਥੋਂ ਦੇ ਲੋਕਾਂ ਦੇ ਕੰਮਾਂ ਨੂੰ ਲੈ ਕੇ, ਇੱਥੋਂ ਦੀ ਡਿਵੈਲਪਮੈਂਟ ਨੂੰ ਲੈ ਕੇ ਕਿਸ ਤਰੀਕੇ ਦੀਆਂ ਇਹਨਾਂ ਮਾਰਾਂ ਝੱਲੀਆਂ ਤੇ ਕਿਹੜੀਆਂ ਆਉਣ ਵਾਲੇ ਸਮੇਂ 'ਚ ਨਾ ਝੱਲਣ, ਕਿ ਜਿਹੜੇ ਇਹਨਾਂ ਸਿਆਸਤਦਾਨਾਂ ਨੂੰ ਉਪਰਾਲੇ ਕਰਨੇ ਚਾਹੀਦੇ ਆ ਸਰਹੱਦੀ ਏਰੀਆ 'ਚ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ।
ਜੀ, ਜੀ।
ਡਿਵੈਲਪਮੈਂਟ ਦੀ ਗੱਲ ਛੱਡੋ। ਜੀ। ਅੱਜ ਤੱਕ ਮੈਂ ਕਿਸੇ ਵੀ ਸਰਕਾਰ ਨੇ ਸਰਪੰਚ ਨੂੰ ਪੈਸੇ ਨਹੀਂ ਦਿੱਤੇ। ਜਿੰਨੀ ਵੀ ਡਿਵੈਲਪਮੈਂਟ ਹੋਈ ਆ, ਸਾਰੇ ਨਰੇਗਾ ਦੇ ਪੈਸੇ ਆ। ਸੈਂਟਰ ਨੇ ਬੜਾ ਵਧੀਆ ਕੀਤਾ ਜਿਹੜੀ ਨਰੇਗਾ ਬੰਦ ਕਰਤੀ ਆ, ਕਿਉਂਕਿ ਇਹਦਾ ਬਹੁਤ ਗਲਤ ਇਸਤੇਮਾਲ ਹੋ ਰਿਹਾ ਸੀ।
ਜਿਹੜੇ ਐਮਐਲਏ ਦੇ ਪੀਏ ਸੀ, ਇੱਕ ਵਲਟੋਹੇ ਬਲਾਕ 'ਚ ਬੈਠਾ ਤੇ ਇੱਕ ਭਿੱਖੀਵਿੰਡ ਬਲਾਕ 'ਚ ਬੈਠਾ। ਏਟੀਐਮ ਉਹਨਾਂ ਕੋਲ ਰੱਖੇ ਆ, ਲੋਕਾਂ ਦੇ ਖਾਤਿਆਂ 'ਚ ਪੈਸੇ ਪਵਾਏ ਤੇ ਕਢਾ ਲਏ ਨਰੇਗਾ ਦੇ, ਜਾਂ ਜਿਹੜੀਆਂ ਫਰਮਾਂ ਬਣਾਈਆਂ, ਫਰਮ 'ਚ ਪੈਸੇ ਪਵਾ ਲਏ ਤੇ ਕਢਾ ਲਏ, ਤੇ ਡਿਵੈਲਪਮੈਂਟ ਕਦ ਨਾਲ ਹੋਣੀ ਹੈ? ਇਹ ਜੋ ਰੋਜੀ ਰੋਟੀ ਤੇ ਪੀਏ ਜਿਹੜੇ ਉਹਨਾਂ ਦੀ ਚੱਲ ਰਹੀ ਹੈ, ਕਿਉਂਕਿ ਇਹਨਾਂ ਦਾ ਪਿਛੋਕੜ ਚੈੱਕ ਕਰਨਾ ਚਾਹੀਦਾ, ਇਹਨਾਂ ਦਾ ਪਿਛੋਕੜ ਕੀ ਸੀ, ਇਹ ਖਾਨਦਾਨ ਕੀ ਸੀ, ਕਿਉਂਕਿ ਇਹ ਚੀਜ਼ਾਂ ਬੜੀਆਂ ਕਾਊਂਟ ਕਰਦੀਆਂ। ਇਸ ਕਰਕੇ ਜੇ ਕੈਂਡੀਡੇਟ ਵੀ ਕੋਈ ਖਿਲਾਰਨਾ ਹੈ, ਉਹ ਚੈੱਕ ਕਰਨਾ ਚਾਹੀਦਾ ਵੀ ਉਹਦਾ ਪਿਓ ਕੀ ਕਰਦਾ ਰਿਹਾ ਤੇ ਕੈਂਡੀਡੇਟ ਕੀ ਕੰਮ ਕਰਦਾ ਰਿਹਾ, ਕੀ ਠੱਗੀਆਂ ਮਾਰਦਾ ਰਿਹਾ, ਕੀ ਇਹਨੇ ਕਮਾਈ ਕੀਤੀ ਆ। ਨਿਰਾ ਇਹ ਨਹੀਂ ਵੀ ਇੱਕ ਬੰਦੇ ਨੂੰ ਅਹੁਦਾ ਦੇਤਾ ਤੇ ਉਹਦਾ ਚਿਹਰਾ ਅੱਗੇ ਕਰਤਾ ਵੀ ਇਹਨੇ ਕੰਮ ਕਰਨਾ। ਜੇ ਪਾਰਟੀ ਪਿਛੋਕੜ ਵੇਖ ਕੇ ਚੱਲੂਗੀ ਤੇ ਸਦਾ ਬਹਾਰ ਰਹੂਗੀ, ਨਹੀਂ ਤੇ ਪਾਰਟੀ 5 ਸਾਲ ਤੋਂ ਬਾਅਦ ਖਤਮ ਹੋ ਜਾਊਗੀ।
ਕਿਵੇਂ ਵੇਖਦੇ ਹੋ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ?
ਵੇਖੋ ਜੀ, ਉਹ ਸੱਚਾ ਸੁੱਚਾ ਬੰਦਾ ਸੀ ਔਰ ਇਹਨਾਂ ਬਹੁਤ ਵੱਡੀ ਗਲਤੀ ਕੀਤੀ ਹੈ।
ਜੀ।
ਇਹਦਾ ਹਰਜਾਨਾ ਇਸ ਪਾਰਟੀ ਨੂੰ ਭੁਗਤਣਾ ਪਵੇਗਾ।
ਜੀ।
ਕਿਉਂਕਿ ਜੇ ਤੁਸੀਂ ਨਸ਼ੇ ਦੀ ਗੱਲ ਕਰੋ, ਆ ਮੈਂ ਵੇਖਣ ਡਿਆ ਡਰਾਮੇ ਜੇ ਕਰਦੇ ਫਿਰਦੇ ਪਿੰਡਾਂ 'ਚ, ਤੇ ਜਾਂ ਤਾਂ ਕਿਸੇ ਨੂੰ ਫੜ ਕੇ ਅੰਦਰ ਦਿਓ। ਨਸ਼ਾ ਤੇ ਵੇਖ ਹੀ ਰਿਹਾ ਨਾ, ਜੇ ਮੁੰਡੇ ਮਰ ਰਹੇ ਆ ਜਾਂ ਕੋਈ ਨਸ਼ੇ ਕੋਈ ਕਰ ਰਿਹਾ ਤੇ ਉਹ ਕਿੱਥੋਂ ਕਿੱਥੋਂ ਆ ਰਿਹਾ? ਇਹ ਸਿਰਫ ਇੱਕ ਫਾਰਮੈਲਿਟੀ ਕਰ ਰਿਹਾ। ਉਦੋਂ ਵੇਖੋ, ਇੱਕ ਇਹਨਾਂ ਦੇ ਸਰਪੰਚ ਨੇ ਪਾਇਆ ਭਗਵਾਨਪੁਰੇ, ਮੇਰੇ ਨਾਨਕੇ ਉੱਥੇ, ਵੀ ਆਹ ਵੇਖੋ ਜੀ, ਇੱਥੇ ਨਸ਼ੇ ਦਾ ਤੇ ਗੰਦ ਪਿਆ, ਤੇ ਅਸੀਂ ਸਟੇਜਾਂ ਤੇ ਬੋਲਦੇ ਫਿਰਦੇ ਹਾਂ ਵੀ ਅਸੀਂ ਨਸ਼ਾ ਖਤਮ ਕਰਤਾ। ਨਸ਼ੇ ਵਾਲੀ ਕੋਈ ਗੱਲ ਨਹੀਂ, ਇਹ ਬੀਜੇਪੀ ਤੋਂ ਬਿਨਾਂ ਖਤਮ ਨਹੀਂ ਹੋ ਸਕਦਾ।
ਜੀ।
ਇਹਨਾਂ ਦੇ ਵੱਸ ਦਾ ਰੋਗ ਨਹੀਂ। ਇਹ ਤਾਂ ਸਿਰਫ ਪੈਸੇ ਇਕੱਠੇ ਕਰ ਰਹੇ ਆ ਵੀ ਆਪਾਂ ਜਿਹੜੇ ਪਹਿਲੋਂ ਥੱਲੇ ਥੁੱਲੇ ਲੱਗੇ, ਕਰਾਂ ਉੱਠ ਕੇ ਵੇਖ ਲਈਏ, ਗੱਡੀਆਂ ਗੁੱਡੀਆਂ, ਘਰ ਘੁਰ ਚੰਗੇ ਬਣਾ ਲਈਏ। ਇਹਨਾਂ ਦੇ ਵੱਸ ਦਾ ਰੋਗ ਨਹੀਂ ਨਸ਼ਾ ਖਤਮ ਕਰਨਾ।
ਉਹ ਇਹਨਾਂ ਦੇ ਪ੍ਰਤੀ ਫਿਰ ਪਿਆਰ ਰਹਿਣ ਵਾਲਾ।
ਵੀਰ ਜੀ, ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਕੋਲ ਕੱਲ੍ਹ ਹੀ ਇੱਕ, ਪਰਸੋਂ ਇੱਕ ਸੱਜਣ ਆਇਆ, ਆਪਦੇ ਕਰੈਕਟਰ ਬਾਰੇ ਨਹੀਂ ਸੋਚਿਆ, ਇਹਨਾਂ ਗਾਂਹ ਬਾਰੇ ਨਹੀਂ ਸੋਚਿਆ। ਇਹਨਾਂ ਕਿਹਾ ਵੀ ਇੱਕ ਵਾਰੀ ਮੌਕਾ ਮਿਲਿਆ, ਜੋ ਮਾਂਜਾ ਵੱਜਦਾ ਮਾਰ ਲਓ। ਉਹਨੇ ਵੀ ਸਰਪੰਚੀਆਂ 'ਚ ਕੋਈ ਕਸਰ ਨਹੀਂ ਛੱਡੀ, ਨਸ਼ਾ ਵੇਚਣ ਵਾਲੀ ਕਸਰ ਨਹੀਂ ਛੱਡੀ, ਤੇ ਰਹਿੰਦਾ ਖੂੰਹਦਾ ਬੇੜਾ ਲੋਕਾਂ ਨੇ ਬੜੀ ਆਸ ਨਾਲ ਇਹਨਾਂ ਨੂੰ ਅੱਗੇ ਲਾਇਆ ਸੀ, ਇਹਨਾਂ ਗਰਕ ਕਰਤਾ। ਇਹਦਾ ਰਿਜ਼ਲਟ ਇਹਨਾਂ ਨੂੰ ਮਿਲਿਆ ਹੀ ਮਿਲਿਆ ਹੀ, ਇਹ ਤੇ ਹੁਣ ਆਪਦਾ ਟਾਈਮ ਪਾਸ ਕਰਨ ਡਏ ਆ।
ਬੀਜੇਪੀ ਕਿਵੇਂ ਸਵਾਰੇਗੀ ਫਿਰ?
ਮੈਂ ਵਾਅਦਾ ਕਰਦਾ ਜੀ, ਇਹਨਾਂ ਤੇ ਇੱਕ ਮਗਰਮੱਛ ਵੱਡਾ ਫੜਿਆ ਨਾ, ਉਹ 'ਚ ਸਾਰੇ ਫੜੇ ਜਾਣੇ ਆ।
ਬੀਜੇਪੀ।
ਵੇਖੀ ਜਾਓ ਤੁਸੀਂ ਬਣਦਾ ਕੀ ਆ। ਇਹ ਕੰਨਾਂ ਨੂੰ ਹੱਥ ਲਾਉਣਗੇ। ਜਿਨ੍ਹਾਂ ਨੇ ਨਸ਼ਾ ਵੇਚ ਕੇ ਕੋਠੀਆਂ ਪਾਈਆਂ ਨਾ, ਉਹਨਾਂ ਨੂੰ ਉਹਦਾ ਹਿਸਾਬ ਦੇਣਾ ਪਊਗਾ। ਮੇਰੀ ਇਹੋ ਅਪੀਲ ਆ ਕਿ ਆਪਾਂ ਨੂੰ ਨਸ਼ੇ ਦੇ ਉਲਟ ਖਲੋਣਾ ਚਾਹੀਦਾ ਔਰ ਇਸ ਗੱਲ ਦਾ ਹਾ ਦਾ ਨਾਅਰਾ ਮਾਰਨਾ ਚਾਹੀਦਾ। ਜਿਹੜੀਆਂ ਮਾਵਾਂ ਅੱਜ ਆਪਣੇ ਬੱਚਿਆਂ ਤੋਂ ਵਾਂਝੀਆਂ ਹੋਈਆਂ, ਸ਼ਾਇਦ ਉਹਨਾਂ ਦੇ ਦਿਲ ਨੂੰ ਥੋੜ੍ਹੀ ਸ਼ਾਂਤੀ ਮਿਲੇ ਵੀ ਇਹਨਾਂ ਦੇ ਉਲਟ ਵੀ ਕੋਈ ਹੈਗਾ, ਕੋਈ ਇਹਨਾਂ ਵਾਸਤੇ ਕਰ ਸਕਦਾ। ਕਿਉਂਕਿ ਜੇ ਨਸ਼ਾ ਖਤਮ ਨਾ ਹੋਇਆ ਤੇ ਮੈਨੂੰ ਲੱਗਦਾ ਜਿਹੜੇ ਰਹਿੰਦੇ ਖੂੰਹਦੇ ਜਵਾਕ ਇਹ ਵੀ ਬਾਹਰ ਚੱਲ ਜਾਣੇ ਆ ਤੇ ਇੱਥੇ ਬਜ਼ੁਰਗ ਹੀ ਰਹਿ ਜਾਣੇ ਆ ਤੇ ਜਾਂ ਮੇਰੇ ਐਸਸੀ ਭਰਾ ਰਹਿ ਜਾਣੇ ਆ, ਉਹਨਾਂ ਦੀਆਂ ਹੀ ਵੋਟਾਂ ਪੈਣੀਆਂ, ਬਾਕੀ ਸਤਿ ਸ੍ਰੀ ਅਕਾਲ ਆ।
ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਵੀਰ ਜੀ ਤੁਹਾਡਾ।
ਸੋ ਇਹ ਸਨ ਗੁਰਮੁਖ ਸਿੰਘ ਜੀ ਬਲੇਰ, ਸੀਨੀਅਰ ਭਾਜਪਾ ਦੇ ਆਗੂ ਨੇ ਅਤੇ ਉਹਨਾਂ ਨੇ ਆਪਣੀ ਜਿਮਣੀ ਚੋਣ ਨੂੰ ਲੈ ਕੇ ਜਿਹੜਾ ਹੈ ਉਹ ਇੱਕ ਗੱਲ ਵੀ ਰੱਖੀ ਹੈ, ਆਪਣੇ ਵਿਚਾਰ ਵੀ ਰੱਖੇ ਨੇ ਅਤੇ ਮੌਜੂਦਾ ਐਮਐਲਏ ਜੋ ਕਿ ਜਿਨ੍ਹਾਂ ਦਾ ਸੰਖੇਪ ਬਿਮਾਰੀ ਤੋਂ ਬਾਅਦ ਦੇਹਾਂਤ ਹੋ ਗਿਆ, ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਵੀ ਪ੍ਰਗਟਾਈ ਹੈ ਅਤੇ ਲੋਕਾਂ ਨੂੰ ਅਤੇ ਬੀਜੇਪੀ ਸਪੋਰਟਰਾਂ ਨੂੰ ਵੀ ਇੱਕ ਸੁਨੇਹਾ ਲਾਇਆ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ ਅਤੇ ਵੇਖਣ ਵਾਲੀ ਗੱਲ ਇਹ ਵੀ ਰਹੇਗੀ ਕਿ ਤਰਨਤਾਰਨ ਦੀ ਆਵਾਮ ਜਿਹੜੀ ਹੈ ਉਹ ਆਉਣ ਵਾਲਾ ਆਪਣਾ ਨੁਮਾਇੰਦਾ ਕਿਸ ਨੂੰ ਚੁਣਦੀ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼, ਤਰਨਤਾਰਨ।